ਹਾਂ ਕੀ? ਹਾਂ ਹਾਂ, ਪੈਰ ਪੈਰ। ਉਹ ਇੱਥੇ ਇੱਥੇ ਇੱਧਰ ਇੱਧਰ ਸਾਈਡ ਤੇ ਸਾਹਮਣੇ। ਇੱਥੇ ਲੱਪੀ ਆ, ਲੱਪੀ ਆ। ਇੱਥੇ ਇੱਥੇ ਇੱਧਰ।
ਉਹ ਠੀਕ ਆ, ਉਹ ਉਹਨੂੰ ਪੁੱਛ ਲਓ ਭਲਵਾਨ ਨੂੰ। ਇੱਕ ਭਲਵਾਨ ਦੇ ਆਪਣਾ ਕੁੱਲਿਆਂ ਤੋਂ ਫੱਟ ਰਿਹਾ, ਉਹਨੇ ਲਾਉਣੇ ਨਹੀਂ। ਇਹਨਾਂ ਪੁੱਛ ਇਹਨਾਂ ਨੂੰ ਕਿੰਨੇ ਕਿੰਨੇ ਲਾਉਣੇ, ਭਲਵਾਨ ਘਟਦੇ ਜਾਂਦੇ ਝੋਨੇ ਕਰਕੇ। ਹਾਂ, ਖੜੇ ਹੋ ਸਾਰੇ ਜਣੇ, ਖੜੇ ਹੋ। ਕਿੰਨੇ ਕਿੰਨੇ ਲਾਉਣੇ ਜੇ ਤੁਹਾਡੀ ਮਰਜ਼ੀ ਆ, ਤੁਸੀਂ ਬਣਾਓ ਸੈੱਟ ਆਪਦਾ। ਇੱਕ ਸੈੱਟ 'ਚ ਕਿੰਨੇ?
ਪੰਜੀ ਪੰਜੀ।
ਹਾਂ,
ਪੰਜੀ ਪੰਜੀ।
ਤੀਹ ਤੀਹ ਲਾਓ, ਪੰਜੀ ਪੰਜੀ।
ਤੀਹ ਲਾ ਲੈਣੇ, ਤੀਹ ਲਾ ਲੈਣੇ।
ਚਲੋ ਫਿਰ ਕਰੋ ਸ਼ੁਰੂ। ਸ਼ਾਬਾਸ਼ ਸ਼ਾਬਾਸ਼, ਤਗੜੇ ਜੇ ਪੁੱਤ, ਖਿੱਚ ਕੇ ਰੱਖੋ। ਜਿਹੜੀ ਆਪਾਂ ਵੀਰਵਾਰ ਨੂੰ ਰੈਸਟ ਕਰਦੇ ਆ ਨਾ, ਉਹ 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 ਪੱਕੀ ਕਰਿਆ ਕਰੋ, ਠੀਕ ਆ? ਜਿੱਦਾਂ ਆਪਾਂ ਐਕਸਰਸਾਈਜ਼ ਲਾਉਣੇ, ਹਾਰਡ ਐਕਸਰਸਾਈਜ਼ ਚੱਲਦੀ ਆ ਨਾ, ਇੱਕ ਦਿਨ ਮਸਲਾਂ ਨੂੰ ਰੈਸਟ ਚਾਹੀਦੀ ਚਾਹੀਦੀ ਆ, ਠੀਕ ਆ?
ਹੂੰ।
ਉਹ ਉਦਣ ਨਾ ਬਿਲਕੁਲ ਗਰਾਊਂਡ ਨਾ ਆਇਆ ਕਰੋ। ਮੈਂ ਮੇਰੇ ਵੱਲੋਂ ਫੁੱਲ ਛੁੱਟੀ ਹੁੰਦੀ ਤੁਹਾਨੂੰ, ਤੁਸੀਂ ਫਿਰ ਵੀ ਮੇਰੇ ਹਿਸਾਬ ਨਾਲ ਕਈ ਬੰਦੇ ਆ ਜਾਂਦੇ ਜੇ। ਹੈਂ, ਰੈਸਟ ਕਰਿਆ ਕਰੋ, ਸੋਇਆ ਕਰੋ, ਮਸਲਾਂ ਨੂੰ ਰੈਸਟ ਦਿਆ ਕਰੋ, ਕਿਉਂਕਿ ਪੂਰਾ ਦਿਨ ਆਪਾਂ ਵਰਕ ਲਾਉਣੇ। ਕੋਈ ਵੀਰਵਾਰ ਛੁੱਟੀ ਕਰਦਾ, ਕੋਈ ਐਤਵਾਰ ਕਰਦਾ ਏ। ਉਹ ਛੁੱਟੀ ਕੋਈ ਵਾਰ ਨਹੀਂ ਬਣਿਆ ਹੁੰਦਾ ਵੀ ਵੀਰਵਾਰ ਆਪਾਂ ਗਰਾਊਂਡ ਨਹੀਂ ਲਾਉਣੀ ਜਾਂ ਇਦਾਂ, ਜਾਂ ਐਤਵਾਰ ਆਪਾਂ ਗਰਾਊਂਡ ਨਹੀਂ ਲਾਉਣੀ। ਉਹ ਸਿਰਫ ਬਾਡੀ ਨੂੰ ਰੈਸਟ ਦੇਣ ਵਾਸਤੇ ਹੁੰਦੀ ਮਸਲਾਂ ਨੂੰ, ਠੀਕ ਆ? ਇੱਕ ਦਿਨ ਚੱਲ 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 ਆ, ਮੈਂ ਖਲੋ ਕਿਉਂ ਗਿਆ? ਹੋ ਗਿਆ ਗੱਗੂ, ਗੱਗੂ
ਹਾਂਜੀ।
ਕਿੱਦਾਂ
ਹਾਂਜੀ।
ਚੱਲਿਆ? ਆ ਜਾ, ਲਾ ਤੂੰ ਵੀ ਸਵਾਟੇ ਕਿ ਨਹੀਂ?
ਹਾਂ, ਜਾਣਾ ਮੈਂ।
ਠੀਕ ਹੈ।
ਟਾਈਮ ਕੀ ਹੋਇਆ ਇੱਥੇ? ਪੰਜ ਤੀਹ।
ਪਤਾ ਨਹੀਂ ਕਿਧਰ ਉੱਡ ਅੱਡ ਜਾਂਦੇ ਹੀ ਹਨਾ ਬੰਦੇ ਆਪਣੇ।
ਕੋਚ ਸਾਹਿਬ, ਦਿਨ ਵੀ ਹੋਰ ਤਰ੍ਹਾਂ ਦੇ ਹੋ ਗਏ ਹੁਣ।
ਨਹੀਂ, ਦਿਨ ਤੇ ਚਲੋ ਛੋਟੇ ਹੋ ਗਏ ਕਾ ਝੋਨੇ ਦਾ ਕਰਕੇ ਵੀ ਨਾ ਬੰਦੇ ਆਪਣੇ ਇੱਕ ਮਨ ਜਿਹਾ ਨਹੀਂ ਬਣਾਉਣ ਦਾ, ਸਾਰਾ ਸਾਲ ਮਿਹਨਤ ਲਾਉਂਦੇ ਹੀ ਤੇ ਜਦੋਂ ਮਤਲਬ ਪਲੇਅਰ ਜੇ ਬਣਦਾ ਟਾਈਮ ਹੁੰਦਾ, ਉਦੋਂ ਆਪ ਹੀ ਭੱਜ ਭੁੱਜ ਜਾਂਦੇ।
ਹਾਂਜੀ ਹਾਂਜੀ। ਹਾਂਜੀ। ਸਹੀ ਗੱਲ ਹੈ।
ਕੋਈ ਜਦੋਂ ਮਹਾਰਾਜ ਸੁਣਦਾ, ਜਦੋਂ ਤਗੜੇ ਹੁੰਦੇ ਥੋੜੇ ਬਾਰੇ, ਉਦੋਂ ਕੋਈ ਮਸ਼ੀਨ ਤੇ ਚੱਲ ਜਾਂਦਾ ਜੀ ਕੰਬਾਈਨ ਸੀਜ਼ਨ ਲਾਉਣ, ਤੇ ਕੋਈ ਉਦਾਂ ਮੰਡੀ ਮੁੰਡੀ 'ਚ ਚੱਲ ਜਾਂਦਾ।
ਲਾਈਏ ਅਗਲਾ ਸੈੱਟ,
ਸਹੀ ਗੱਲ ਹੈ ਕੋਚ ਸਾਹਿਬ।
ਹੂੰ ਚਲੋ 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 ਪੁੱਤ, ਇਹ ਇਹਦੇ ਦੁੱਖ ਕੱਟ ਕੇ ਸੁੱਖ ਆ।
ਲਾਈਏ ਅਗਲਾ ਸੈੱਟ।
ਸਹੀ ਗੱਲ ਹੈ।
ਜੇ ਆਪਾਂ ਕਹਿੰਦੇ ਨਾ ਵੀ ਆਪਾਂ ਮਤਲਬ ਸਾਰੇ ਕੰਮ ਕਰੀ ਜਾਈਏ, ਪਲੇਅਰ ਵੀ ਬਣ ਜਾਈਏ, ਪਰ ਮਿਹਨਤ ਲਾਉਣੀ ਪੈਣੀ ਆ। ਉਦਾਂ ਦਿਹਾੜੀ ਧੂੜੀ ਕਰ ਲਓ, ਸ਼ਾਮਾਂ ਨੂੰ ਗਰਾਊਂਡ ਆ ਜਾਓ, ਨਹੀਂ ਸਮਾਂ ਹੈਗਾ ਤੇ ਪੈਸੇ ਪੂਸੇ ਤੇ ਚਲੋ ਮਹਾਰਾਜ ਮੁੜ ਕੇ ਆਪੇ ਸੈਟਿੰਗ ਕਰ ਦਿੰਦਾ।
ਸਹੀ ਗੱਲ ਹੈ ਕੋਚ ਸਾਹਿਬ।
ਮੈਨੂੰ ਤੇ ਆਹ ਇਹੋ ਦੇਖਦੇ ਜੇ ਤੁਸੀਂ ਤਿੰਨ ਚਾਰ ਜਣੇ ਜਿਹੜੇ ਸਾਲ ਡੇਲੀ ਆਉਂਦੇ ਜੇ ਸਾਲ, ਪਰ ਅਜੇ ਉਮਰਾਂ ਛੋਟੀਆਂ। ਚਲੋ ਕੋਈ ਨਹੀਂ, ਮਹਾਰਾਜ ਜਦੋਂ ਤੁਹਾਡਾ ਟਾਈਮ ਆਇਆ, ਟਾਈਮ ਐਂਡ ਹੀ ਆਊਗਾ।
ਤੁਸੀਂ ਕਿੱਦਣ ਜਾਣਾ ਉੱਥੇ ਖੇਡਣ? ਹੈਂ, ਸਕੂਲ ਵੱਲੋਂ
ਸੋਲਾਂ ਤਰੀਕ ਨੂੰ, ਪਤਾ ਨਹੀਂ ਕਿੰਨਾ, ਪੰਦਰਾਂ
ਕਿ ਜਾਣਾ ਕਿੱਥੇ ਆ?
ਰੂਪ ਨਾਲ
ਰੂਪਨਗਰ। ਪਹਿਲੀ ਵਾਰ ਸੁਣਿਆ।
ਇਹ ਗੁਰਦੁਆਰਾ ਸਾਹਿਬ ਚੱਲਣ ਦਿਆ ਕਿ ਉੱਦਾਂ ਰਖਾਇਆ ਗਿਆ?
ਕੱਲ ਤੱਕ ਹੈਗਾ ਪ੍ਰੋਗਰਾਮ ਬਾਬੇ
ਨਹੀਂ।
ਤੁਹਾਡੇ ਪਿੰਡੋਂ ਨਗਰ ਕੀਰਤਨ ਜਾਂਦਾ ਹੁੰਦਾ ਬਾਬਾ ਬੁੱਢਾ ਸਾਹਿਬ, ਹਨਾ?
ਹਾਂਜੀ, ਜਾਂਦਾ।
ਸੋਮਵਾਰ ਜਾਣਾ ਕੋਚ ਸਾਹਿਬ।
ਸੋਮਵਾਰ ਜਾਣਾ।
ਅੱਛਾ, ਸੋਮਵਾਰ।
ਹਾਂਜੀ।
ਤਾਈਆਂ ਤਰਾਇਆ ਫਿਰ ਮੋਦੀ।
ਤਾਈਓ ਤਾਈਓ ਬਾਲ ਹੋਏ।
ਐਵੇਂ ਬਾਬਾ ਬੋਲਣ ਦਿਆ।
ਆਹੋ।
ਚਲੋ ਉਹ ਉਧਰ ਨੂੰ ਮੂੰਹ ਕਰਕੇ ਤੇ ਇੱਥੇ ਮੱਥਾ ਟੇਕੋ ਸਾਰੇ ਯਾਰ, ਬਾਣੀ ਚੱਲਣ ਦੀ ਮਿਹਨਤ ਲਾਉਣ ਦੇ। ਚਲੋ ਬਾਬੇ ਅੱਗੇ ਅਰਦਾਸ ਕਰੋ। ਇੱਥੇ ਇੱਥੇ ਆ ਜਾ ਤੁਸੀਂ ਸਾਰੇ ਇਕੱਠੇ, ਟੇਕੋ ਮੱਥਾ। ਚਲੋ ਹਾਂ, ਉਹ ਬਾਬਾ ਬੁੱਢਾ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਮਾਲਕਾ ਕਿਰਪਾ ਕਰ ਭਲਵਾਨਾਂ ਦੇ। ਵਾਹਿਗੁਰੂ। ਖੇਡੋ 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 ਖੇਡੋ। ਹੋਏ ਨਹੀਂ ਇਹਦੇ
ਹੋ ਗਿਆ।
ਮੈਂ ਤੂੰ ਨੀ ਲਾਉਂਦਾ, ਖਲੋ ਗਿਆ। ਹੂੰ ਨਿੱਕਾ ਤੇਰੇ ਨਹੀਂ ਹੋਏ ਅਜੇ?
ਮਾਤਾ ਜੀ।
ਅੱਜ ਤੁਸੀਂ ਆਪ ਦੀ ਮਰਜ਼ੀ ਦੇ ਮਾਲਕ ਜੇ, ਮੈਂ ਗਿਣਤੀ ਗੁੰਤੀ ਕੋਈ ਨਹੀਂ ਕਰਨੀ। ਗਿਣਨੇ ਨੀ ਗੇ ਭਲਾ ਵੇਨੇ ਕੀ ਕਰਦੇ ਜੇ, ਠੀਕ ਹੈ। ਉਹ ਤਰ੍ਹਾਂ ਗਿਣੀ ਜਾਊਂਗਾ ਵੀ ਇੰਨੇ ਹੋ ਗਏ ਟੋਟਲ, ਠੀਕ ਹੈ। ਚਲੋ।
ਅਰੇ ਰਾਣਾ ਹਾਂ।
ਦੇਸੀ ਛੇਤੀ ਵਧੀਆ ਹੁੰਦੀ ਆ। ਇਹ ਆਹ ਚੀਜ਼ ਕੀ ਹੁੰਦੀ ਆ? ਇੰਨਾ ਕੀ ਮਸਲਾ।
ਕਾਲੂ ਦਾ ਨਾ ਸੌਕਰ ਨਹੀਂ ਆ ਟਾਂਟੇ ਵਾਲੇ ਦਾ ਹੈ
ਹੈ।
ਕਢਾਉਣਗੇ, ਉਹਦੇ ਬੰਦੇ ਆ ਗਏ ਨਾ ਬਾਹਰੋਂ। ਉਹ ਸਗੋਂ ਪਹਿਲਾਂ ਸਾਲਾ ਰਲਦਾ ਨਾ ਹੋਣਾ ਹੀ ਸੀ।
ਯਾਰ ਖਬਰਾਂ
ਹਾਂ ਹਾਂ ਹਨਾ ਸ਼ੇਰਿਆ, ਕਿਉਂ ਸ਼ੇਰਿਆ? ਜਦੋਂ ਬੋਤਲ ਗਰਮੀਆਂ ਦੇ ਮੈਚ ਤੇ ਚੱਲਦੇ ਫਿਰ ਬਾਹਰ ਹੀ ਬਾਹਰ ਹੀ ਹੋਣੀ ਹਾਂ।
ਤਾਂ ਰੱਖ ਇੱਥੇ। ਹਾਂ। ਕਿੱਦਾਂ ਕਿ
ਯਾਰ ਰੁਪਏ ਫਾਰਮ ਫਾਰਮ ਗਲੀ ਕਰੀ ਜਾਂਦਾ ਧੀ ਦੀ ਲੰਨ ਮਾਰਿਆ। ਮੈਂ ਮਨ ਚ ਮੈਂ ਮੈਂ ਗੋਡੀ ਵਾਲਾ ਮੈਂ ਤੇਰਾ ਕਿਤਨਾ ਮੁੰਡੇ ਮੁੰਡਾ ਕਬੱਡੀ ਖੇਡਦਾ ਵਾ, ਤੂੰ ਸਾਲਿਆ ਕੀ ਲੈਣਾ? ਕਹਿੰਦਾ ਤੂੰ ਉਧਰ ਖੇਡਿਆ ਫਲਾਣਾ ਤੇ ਮੈਂ ਡੀਪੀ ਸੇਲ ਕੀਤੀ ਆਪਦੀ। ਮੈਂ ਕਿਹਾ ਭੈਣ ਦੀ ਲੰਨ ਮਾਰਿਆ ਤੇ ਰੌਲਾ ਮੈਂ ਪਾਉਣਾ ਤੂੰ ਛੇਤੀ ਹੱਥ ਲਾਈ ਜਾਵੇ, ਤੂੰ ਬੰਦੇ ਲਿਆਉਣੇ ਹੀ ਤੇਰੇ ਮੂੰਹ ਨੂੰ ਪੈਸੇ ਦੇਣ ਲੱਗਾ ਈ। ਮੈਂ ਕਿਹਾ ਮੈਨੂੰ ਨਾ ਭਾਵੇਂ ਕੋਈ ਸ਼ਾਹ ਫੜਾ ਜਿਹੜਾ ਤੇਰਾ ਪਹਿਲਾ ਮੈਚ ਬਣਿਆ ਤੈਨੂੰ ਮਿਲਿਆ ਪਹਿਲੀ ਵਾਰੀ। ਮੈਂ ਮੈਂ ਕਿਹਾ ਇਹਨਾਂ ਨੂੰ ਪੈਸੇ ਫੜਾ ਜਿਹੜੇ ਤੇਰਾ ਪਹਿਲਾ ਸੀਜ਼ਨ ਲਾ ਗਿਆ ਆਹੋ। ਭਰਾਵਾ ਉਹਨੇ ਦਿੱਤਾ ਰੁਪਈਆ ਨੂੰ ਛੇ ਹਜ਼ਾਰ ਕਈ ਸ਼ਰਾਈਆਂ ਤੋਂ ਪੈਸੇ ਲਿਆਂਦੇ ਨੇ। ਮੈਂ ਬਾਦਸ਼ਾਹ ਨੇ ਪੈਸੇ ਬੜੇ ਨੇ। ਮੈਨੂੰ ਹਜ਼ਾਰ ਹਜ਼ਾਰ ਫੜਾਇਆ। ਮੈਨੂੰ ਆਂਦਾ ਤੂੰ ਮੈਨੂੰ ਬੰਦਾ ਲੱਗਦਾ ਇਮਾਨਦਾਰ, ਵੇਖੀ ਕਿਤੇ ਧੋਖਾ ਨਾ ਦੇ ਜੱਟਾ। ਮੈਂ ਮਨ ਚ ਕਹਾਂ ਤੇਰੀ ਕੁੜੀ ਦੀ ਲੰਨ ਮਾਰਿਆ ਮੇਰੇ ਤੋਂ ਫਾਰਮ ਫਾਰਮ ਉਹ ਅਸੀਂ ਬਾਰਾਂ ਵਜੇ ਦਾ ਲਿਆ ਕੇ ਹਜ਼ਾਰ ਹਜ਼ਾਰ ਰੁਪਈਆ ਨੂੰ ਸੁੱਤਾ ਹੀ ਕਰ।
ਭੈਣ ਦੀ ਵਧੀਆ ਆਖਿਆ ਬਈ ਮੇਰਾ ਪਾਣੀ ਫਾਇਦਾ ਸੰਦ ਮੈਂ ਕਿਹਾ ਮੈਂ ਤੇ ਤੁਰਾ ਬੰਦਾ ਜਿਹੜੀ ਅੱਜ ਆਉਂਦਾ ਚੱਲ ਤੁਹਾਡੀ ਭੈਣ ਦੀ ਮੈਂ ਤੇ ਮੇਲੇ ਲੈ ਗਿਆ ਜਾਂ ਮੇਲਾ ਮੂਲਾ ਕਿਥਾਂ ਬਾਬਾ ਨੂੰ ਪਤਾ ਉਹ ਵਾਰੀ ਮੇਰੇ ਭੈਣ ਦਾ ਮੇਰੇ ਅੰਦਰ ਸਾਲਾ ਫੇਰ ਦੀ ਬੜੀ ਮੈਨੂੰ ਤਾਂ ਸਾਢੇ ਦੋ ਹਜ਼ਾਰ ਲੈਣਾ ਆ। ਉਹ ਮੈਨੂੰ ਆਖਿਆ ਬਾਅਦ ਤੇ ਆ ਯਾਰ, ਉਹ ਬੋਰੀਆਂ ਮਾਰੀ ਦਾ ਤੇ ਫਰੀ ਦੇ ਯਾਰ ਸਾਲੇ ਮੇਰੇ।